ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਆਪਾਂ ਇਸ ਵੀਡੀਓ ਵਿੱਚ ਗੱਲ ਕਰੀਏ ਜੋ ਕਿ ਉੱਨੀ ਸੌ ਸੰਤਾਲੀ ਵਿੱਚ ਹੋਇਆ, ਜਿਹੜੇ ਲੋਕ ਬੇਜ਼ੁਬਾਨ ਮਾਸੂਮ ਸੀ, ਜਦੋਂ ਵੰਡ ਹੋਈ ਉਹਨਾਂ ਦਾ ਬੇਦਖਲ ਬੇਕੰਮ ਤੋਂ ਕੋਈ ਉਹਨਾਂ ਦਾ ਕਤਲ ਕੀਤਾ ਗਿਆ। ਮਾਸੂਮ ਲੋਕ ਕਿੰਨੇ ਮਾਰੇ ਗਏ, ਦਸ ਲੱਖ ਦੀ ਗਿਣਤੀ 'ਚ ਤੋਂ ਵੀ ਜ਼ਿਆਦਾ ਮਾਸੂਮ ਲੋਕ ਉਦੋਂ ਮਾਰੇ ਗਏ। ਜੇਕਰ ਗੱਲ ਕੀਤੀ ਜਾਵੇ ਤਾਂ ਕਈ ਸਵਾਲ ਕਰਦੇ ਨੇ ਕਿ ਇਹ ਖਾਲਿਸਤਾਨ ਮੰਗਦੇ ਨੇ ਜਾਂ ਕਹਿੰਦੇ ਨੇ ਕਿ ਇਹ ਅੱਤਵਾਦੀ ਨੇ। ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਹਮਲਾ ਹੋਇਆ, ਜਦ ਇਹ ਕਹਿ ਸਕਦੇ ਹੋ ਵੰਡ ਹੋਈ ਦੇਸ਼ ਦੀ ਉੱਨੀ ਸੌ ਸੰਤਾਲੀ ਵਿੱਚ, ਸਿੱਖਾਂ ਨੇ ਨਹੀਂ ਨਾ ਹਮਲੇ ਕੀਤੇ, ਮਾਸੂਮ ਲੋਕਾਂ ਨੂੰ ਸਿੱਖਾਂ ਨੇ ਨਹੀਂ ਮਾਰਿਆ ਨਾ। ਜਿਹੜੇ ਆਪਾਂ ਨੂੰ ਸਵਾਲ ਕਰਦੇ ਨੇ, ਆਪਣਾ ਵੀ ਹੱਕ ਬਣਦਾ ਕਿ ਉਹਨਾਂ ਨੂੰ ਸਵਾਲ ਕਰੀਏ ਵੀ ਜੇ ਅਸੀਂ ਖਾਲਿਸਤਾਨ ਆਪਣਾ ਹੱਕ ਮੰਗਦੇ ਹਾਂ ਤਾਂ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਬੇਜ਼ੁਬਾਨ ਮਾਸੂਮ ਲੋਕ ਕਿੰਨੀ ਵੱਡੀ ਗਿਣਤੀ 'ਚ ਮਾਰੇ ਗਏ, ਉਹਨਾਂ ਵਿੱਚ ਸਿੱਖਾਂ ਦਾ ਕੋਈ ਹੱਕ ਨਹੀਂ ਸੀ ਨਾ। ਸਿੱਖਾਂ ਨੇ ਥੋੜ੍ਹਾ ਮਰਵਾਏ ਸੀ ਉਹ ਜੋ ਮਾਸੂਮ ਲੋਕ ਮਾਰੇ ਗਏ, ਜਿਨ੍ਹਾਂ ਦਾ ਕਿੰਨਾ ਕੁਝ ਉੱਜੜ ਗਿਆ। ਜੇਕਰ ਅਸੀਂ ਖਾਲਿਸਤਾਨ ਮੰਗੀਏ ਤਾਂ ਸਾਨੂੰ ਕੋਰੇ ਤੋਂ ਕੋਰੇ ਜਵਾਬ ਦਿੰਦੇ ਨੇ, ਤਾਂ ਆਪਾਂ ਨੂੰ ਵੀ ਚਾਹੀਦਾ ਹੈ ਆਪਾਂ ਵੀ ਇਹਨਾਂ ਨੂੰ ਸਵਾਲ ਕਰੀਏ ਕਿ ਸਾਨੂੰ ਦੱਸੋ ਸਾਡਾ ਗਲਤ।